ਟਾਈਮ ਹੋ ਗਿਆ ਬਹੁਤ।
ਲੈ ਵੀ ਬਾਈ ਕਹਿੰਦੇ ਬੋਲੇ ਨਹੀਂ ਭਰਾਉਂਦੇ। 38,500 ਸਟਾਰਟਿੰਗ ਬੋਲੀ ਵੀ ਬਾਈ ਨੇ ਲਾਈ ਸੀਗੀ। ਬਾਈ ਜੀ, ਆਹ ਰੋਟਾਵੇਟਰ ਹੈਗਾ, ਦੇਖ ਸਕਦੇ ਹੋਗੇ, 8 ਫੁੱਟਾ ਰੋਟਾਵੇਟਰ ਆ। ਕੰਡੀਸ਼ਨ ਤੁਹਾਡੇ ਸਾਹਮਣੇ ਹੈਗਾ ਬਾਈ ਜੀ, ਵਿਸ਼ਵਕਰਮਾ ਵਾਲਿਆਂ ਦਾ ਰੋਟਾਵੇਟਰ ਹੈਗਾ। ਤੇ ਬਾਕੀ ਤੁਸੀਂ ਚੈੱਕ ਕਰ ਲਓ ਬਾਈ ਜੀ। ਤੇ ਕ੍ਰਾਸ ਹੈਗਾ ਜਿਹੜਾ, ਇਹ ਸਿੰਗਲ ਕ੍ਰਾਸ ਹੈਗਾ। ਇੱਕ ਬਾਈ ਕਹਿੰਦਾ ਡਿੱਗਿਆ ਹੋਇਆ ਹੈਗਾ। ਐਂਡ ਹੁੰਦਾਗਾ। ਵੀਡੀਓ ਨੂੰ ਜਰੂਰ ਦੇਖਿਓ ਬਾਈ ਜੀ ਤੇ ਲਾਈਕ, ਕਮੈਂਟ, ਸ਼ੇਅਰ ਜਰੂਰ ਕਰ ਦਿਓ। ਲੈ ਵੀ ਰੋਟਾਵੇਟਰ ਦੀ ਬੋਲੀ ਹੋਣ ਲੱਗਿਆ ਹੁਣ।
21,600 ਤੋਂ ਸ਼ੁਰੂ ਕਰਿਆ, ਉਸ ਤੋਂ ਬਾਅਦ ਦੱਸੋ। ਹਾਂ।
21,600 ਤੋਂ, 21,600।
ਹਾਂ, 30,000 ਲੱਖਾ।
ਲੱਖੇ ਨੂੰ ਲਾਤਾ 22,000।
ਹਾਂਜੀ।
23 ਕਰ ਚਾਚਾ ਜੀ।
ਲੈ ਬਈ 23,000 ਜੀਤ ਸਿੰਘ।
23 ਵੀਰ ਸਿੰਘ। 23,000 ਵੀਰ ਸਿੰਘ ਦਾ ਜੀ। ਹਾਂਜੀ।
ਲੈ ਬਈ ਅੱਗੇ ਦੇਖਦੇ ਹਾਂ।
ਬੋਲੋ ਭਾਈ ਓਏ।
ਆਜੋ ਭਾਈ ਰੋਟਾਵੇਟਰ ਵਾਲੇ।
23,500 ਹੌਲੀ ਕੱਲਾ ਕੱਲਾ।
23,500।
25 ਬਲਵਿੰਦਰ ਨਾ ਕਹਿੰਦਾ।
ਮਗਰੋਂ ਬੋਲਦੇ ਨੇ, ਪਹਿਲਾਂ ਬੋਲਦਾ ਨਹੀਂ ਫਿਰ।
ਲੈ ਬਾਬਾ ਕਹਿੰਦਾ ਪਹਿਲਾਂ ਬਥੇਰੀ ਦੂਰ ਤਾਂ ਲੈ ਕੇ ਟਰੈਕਟਰ।
ਚੱਲ ਕੋਈ ਨੀ ਚਾਚਾ। ਚਲੋ ਜੀ। ਹੈਂ, 26 ਵੀਰ ਸਿੰਘ।
26,000।
27 ਜੀ।
ਹੈਂ,
27।
27। ਲੈ ਬਈ ਆ ਬਾਈ ਨੇ ਲਾ
27 ਕੀ ਬੂਟਾ ਕਿਤੇ ਦਾ?
ਬਲਵੀਰ ਸਿੰਘ ਅਜੈ ਸਿੰਘ।
ਦਲਵੀਰ ਸਿੰਘ ਜੈ ਸਿੰਘ 27, ਠੀਕ ਹੈ ਜੀ। ਹਾਂਜੀ।
27,000।
ਦਲਵੀਰ ਸਿੰਘ ਜੀ। ਹਾਂ, ਅੱਛਾ ਜੀ, ਅਮਰਦਾਸ 27।
28।
ਹਾਂਜੀ, ਚਲੋ। ਹੈਂ, ਮਨਜੀਤ ਸਿੰਘ ਦਰਸ਼ਨ ਸਿੰਘ
ਲੈ ਬਈ ਆ ਬਾਈ ਨੇ ਲਾਤਾ 29,000।
30 ਕਰ ਦਿਓ ਚਾਚਾ ਜੀ।
29,000। ਖੜ ਜਾਓ। ਅੱਛਾ, 30,000 ਤੇਰਾ ਵੀਰ ਸਿੰਘ ਦਾ 30,000 ਭਾਈ।
31,000 ਜੀ।
ਹੈਂ, 31
31,000 ਜੀ।
ਆ ਬਾਈ ਨੇ ਲਾਤਾ ਹੁਣ 31,000।
ਬਲਵੀਰ ਜਾਇਬ ਦਾ ਨਾ 31,000 ਜੀ। ਹਾਂਜੀ, ਬੋਲੋ ਜੀ। ਆਤਮਾ 31.5 ਜੀ।
ਲੈ ਬਈ ਪਹਿਲਾਂ ਬਾਈ ਟਰੈਕਟਰ ਦੀ ਸੀ, ਹੁਣ
32, 32,
35 35 35।
35,000 ਕਿਹੜਾ? ਬੂਟਾ ਸਿੰਘ ਗੁਰਤੇਜ ਸਿੰਘ ਹੈ। 35,000 ਜੀ।
35,000।
ਲਓ ਜੀ, ਬੋਲੋ ਜੀ ਹੋਰ।
36 ਕਰ ਦਿਓ।
36 ਵੀਰ ਸਿੰਘ।
ਉਹਨਾਂ ਨਵੀਂ ਬਣ ਜੂ ਬੁਲਾ ਕੇ
ਕੋਈ ਨਹੀਂ, ਕੋਈ ਨਹੀਂ, ਉਹ ਬਾਅਦ ਦੀ ਗੱਲ।
36,000। ਇਹ ਬਾਬਾ ਮੇਰਾ ਤੱਤਾ ਲੈ ਵੀ।
ਇਹ ਅਗਲੇ ਦੀ ਮਰਜ਼ੀ ਹੈ, ਅਗਲਾ ਲਾ ਕੇ ਭਾਵੇਂ ਨਾ ਲਾਵੇ।
ਬਾਬਾ ਕਹਿੰਦਾ ਉਹਨੇ ਦਾ ਨਵਾਂ ਬਣ ਜਾਊ।
ਉਹ ਭਾਈ 36,000 ਵੀਰ ਸਿੰਘ ਆ।
36,000 ਵੀਰ ਸਿੰਘ।
ਉਹ ਭਾਈ ਜੀ ਬੋਲੋ, ਹੋਰ ਕੁਝ ਬੋਲਦਾ ਤਾਂ 36,000 ਵੀਰ ਸਿੰਘ ਆ।
ਹੈਗਾ ਭਾਈ ਹੋਰ ਕੋਈ ਕਿਆ ਮਾਨਾ?
ਹੈਂ, 37,000 ਮਨਜੀਤ 37,000।
37,000 ਵਿਸ਼ਵਕਰਮਾ ਦਾ ਬਾਈ ਜੀ ਰੋਟਾਵੇਟਰ ਆ।
ਹਾਂਜੀ, 35,000 ਜੀ ਮਨਜੀਤ।
37,500 ਜੀ।
ਹੈਂ, 37,500 ਕਰਕੇ ਹੁੰਦਾ ਭਾਈ, 37,500 ਕਰਤਾ।
37,500। 37,500। 8 ਫੁੱਟਾ ਰੋਟਾਵੇਟਰ ਨਾ? ਹਾਂਜੀ। 8 ਫੁੱਟਾ ਰੋਟਾਵੇਟਰ।
ਹੋਰ ਜੀ 37,500 ਵੀਰ ਸਿੰਘ।
37,500।
37,500 ਵੀਰ ਸਿੰਘ ਬਾਈ।
ਹੈਗਾ ਭਾਈ ਹੋਰ?
37,500।
8 8
8 ਫੁੱਟਾ ਰੋਟਾਵੇਟਰ ਆ, ਵਿਸ਼ਵਕਰਮਾ। ਵਿਸ਼ਵਕਰਮਾ।
37,500 ਦਾ
ਤਾਂ ਹੋਏਗਾ ਜੀ।
37,500 ਦਾ ਹੋ ਗਿਆ ਡਾਕਟਰ। 38।
38,000।
38,000 ਜੀ ਡਾਕਟਰ। 500 ਰੁਪਏ ਜੀ। 500, 38,500 ਕਰ ਦਈਏ ਜੀ।
38,500।
ਵੀਰ ਸਿੰਘ ਦਾ 38,500 ਜੀ।
ਲੈ ਵੀ 38,500 ਹੋ ਗਿਆ ਵੀਰ ਸਿੰਘ।
ਬੋਲੋ ਭਾਈ।
ਲੈ ਵੀ ਵੀਰ ਸਿੰਘ ਬਾਬਾ ਹੁਣ ਫੇਰ ਰਾਏ ਕਰਨ ਗਿਆ, ਪਹਿਲਾਂ ਟਰੈਕਟਰ ਲਈ ਰਾਏ ਕਰੀ ਸੀਗੀ। 38,500। ਦੇਖਦੇ ਹਾਂ। 38,500 ਵੀਰ ਸਿੰਘ। ਲੈ ਵੀ ਪਿੰਡ ਕੋਟਲੀ ਕਲਾਂ ਵਿੱਚ ਰੋਟਾਵੇਟਰ ਦੀ ਬੋਲੀ ਆ ਗਈ।
ਬੋਲੋ ਜੇ ਬੋਲਦੇ ਕੋਈ ਹੁਣ।
22,600 ਤੋਂ ਸ਼ੁਰੂ ਹੋਈ ਸੀ ਬੋਲੀ ਤੇ ਪਹਿਲਾਂ ਲੱਗਿਆ ਸੀਗਾ 23,000, 22,500 ਤੇ ਹੁਣ ਲੱਗ ਗਿਆ ਬਾਈ ਜੀ 38,500। 38,500 ਲੱਗ ਗਿਆ। ਦੇਖਦੇ ਆਂਗੇ, ਤੁਹਾਨੂੰ ਐਂਡ ਤੇ ਬਾਈ ਜੀ ਦੱਸਾਂਗੇ ਕਿੱਥੇ ਤੱਕ ਬੋਲੀ ਟੁੱਟਦੀ ਹੈਗੀ। 38,500।
ਹਾਂ ਬੂਟੇ।
ਉਹ ਤਾਂ ਬੋਲ ਹਟੇ ਜੀ ਕੋਈ।
ਅੱਛਾ, ਦੇਖਣ ਗਿਆ ਖੜੇ ਦੇਖ 38,500 ਦਾ ਵੀਰ ਸਿੰਘ ਨੇ ਦਿੱਤੀ ਹੈ ਬੋਲੀ। ਕਿਹੜਾ ਬੋਲਦਾ ਗਾ ਹੁਣ?
ਤੁਸੀਂ ਤੇ ਕਿਹੜਾ ਪਿੰਡ ਬਾਈ ਇਹੀ ਹੈ?
ਪਿੰਡ ਕੋਟਲੀ ਕਲਾਂ ਜੀ।
ਕੋਟਲੀ ਕਲਾਂ ਜੀ। ਠੀਕ ਹੈ ਜੀ। ਲੈ ਵੀ ਕੋਟਲੀ ਕਲਾਂ ਤੋਂ ਆ ਬਾਈ। 38,500 ਸਟਾਰਟਿੰਗ ਬੋਲੀ ਵੀ ਬਾਈ ਨੇ ਲਾਈ ਸੀਗੀ। ਲਓ ਬਾਈ, ਲਓ ਬਾਈ, ਰੋਟਾਵੇਟਰ ਦੇਖ ਰਹੇ ਨੇ ਹੁਣ ਵੀ ਕੀ ਬਣਦਾ। ਉਧਰ ਸਾਹਮਣੇ ਰੋਟਾਵੇਟਰ ਪਿਆ ਹੈਗਾ। ਮੈਂ ਇੱਥੇ ਨਾਲੋਂ ਜ਼ਿਆਦਾ ਵੱਧ ਉੱਥੇ ਇਕੱਠ ਹੈਗਾ। ਹੁਣ ਦੇਖ ਕੇ ਆਏ ਨੇ ਰੋਟਾਵੇਟਰ, ਵਿਸ਼ਵਕਰਮਾ ਦਾ ਰੋਟਾਵੇਟਰ, 8 ਫੁੱਟਾ ਰੋਟਾਵੇਟਰ ਹੈ ਜੀ।
ਉਹ ਭਾਈ ਬੋਲੋ, ਤੋੜ ਕੇ।
38,500।
ਵੀਰੇ ਦੀ 38,500 ਤੇ ਹੈ। ਹਾਂ, ਨਹੀਂ, ਉਹ ਪਹਿਲਾਂ ਕਿਉਂ ਭਰਨੀ ਪੈਂਦੀ ਹੈ, ਹੁਣ ਨਹੀਂ। ਹਾਂ ਹਾਂ, ਉਹ ਕਿਸੇ ਦੇ ਨਾਮ ਦਾ ਦੇ ਸਕਦਾ ਉਹ ਮੰਦਰ।
ਲੈ ਵੀ ਬਾਈ ਕਹਿੰਦੇ ਬੋਲੀ ਨਹੀਂ ਭਰਾਉਣੀ।
ਉਹ ਭਰਾਉਂਦੇ ਨਹੀਂ, ਭਰਾਉਂਦੇ ਨਹੀਂ, ਭਰਾਉਂਦੇ ਨਹੀਂ।
ਲੈ ਵੀ ਬੋਲੀ ਕਹਿੰਦੇ ਪਹਿਲਾਂ ਭਰਨੀ ਪੈਂਦੀ ਆ, ਹੁਣ ਨਹੀਂ ਭਰਾਉਣੀ ਹੈਗੀ, ਨਹੀਂ ਭਰਾਉਣੀ ਹੈਗੀ।
ਨਹੀਂ ਨਹੀਂ ਨਹੀਂ, ਮੈਂ ਤਾਂ ਆਪ ਹੀ ਕਹਿਤਾ।
ਲੈ ਬਾਈ ਬੋਲੀ ਉਹ ਕਹਿੰਦੇ ਭਰਾਉਣ ਨਹੀਂ ਦਿੰਦੇ ਹੈਗੇ। ਲੈ ਬਾਈ,
ਇਹਦਾ ਜਿਹੜੇ ਬੰਦਿਆਂ ਨੇ ਪਹਿਲਾਂ ਨਾ ਪੈਸੇ ਭਰੇ ਆ, ਉਹੀ ਬੋਲੀ ਦੇ ਸਕਦਾ, ਆਮ ਬੰਦਾ ਕੋਈ ਨਹੀਂ।
ਜਿਨ੍ਹਾਂ ਨੇ ਪੈਸੇ ਭਰੇ ਹੋਏ ਆ ਬਾਈ ਜੀ,
ਉਹ ਤੂੰ ਗੱਲ ਤਾਂ ਕਰਨ ਦਿਓ ਬੰਦੇ ਨਾਲ ਯਾਰ, ਤੂੰ ਚੁੱਪ ਕਰ।
ਜਿਨ੍ਹਾਂ ਨੇ ਕਹਿੰਦੇ ਪੈਸੇ ਭਰੇ ਹੋਏ ਬਾਈ ਜੀ, ਬੋਲੀ ਉਹੀ ਲੈ ਸਕਦਾਗਾ।
ਓਏ 38,500 ਭਾਈ ਵੀਰਾ।
ਹੈ ਕੋਈ ਬਾਈ?
ਹੋਰ ਲੱਖੇ ਬੋਲਾ। ਉਹ ਦੱਸੋ ਫਿਰ ਅਸੀਂ ਤੋੜਾਂਗੇ, ਦੱਸੋ। ਹਾਂ, ਉਹ ਭਾਈ 38,500 ਵੀਰ ਸਿੰਘ ਇੱਕ, 38,500 ਵੀਰ ਸਿੰਘ ਦੋ, 38,500 ਵੀਰ ਸਿੰਘ ਤਿੰਨ।
ਲੈ ਬਾਈ,
ਜਸਟ ਬਾਈ
ਲੈ ਬਾਈ, ਆਹ ਬਾਈ ਲੈ ਗਿਆ, ਪਿੰਡ ਕੋਟਲੇ ਬਾਈ ਦਾ, ਵੀਰ ਸਿੰਘ ਨਾਮ ਹੈਗਾ ਬਾਈ ਦਾ। ਲਓ ਬਾਈ, ਬਾਈ ਨੇ ਰੌਲਾ ਪਾ ਲਿਆ।
ਬਾਈ ਨੇ ਟਰੈਕਟਰ ਖਰੀਦਿਆ, ਕਬਜ਼ੇ ਗੱਲ ਕਿਵੇਂ ਬਾਈ, ਮਾਰਜਨ ਚ ਪੈ ਗਿਆ ਜਮਾ ਓਕੇ।
ਲੈ ਬਈ, ਖੁਸ਼ ਹੋ ਬਾਈ? ਠੀਕ ਹੈ ਬਾਈ, ਉਮੀਦ ਹੈ ਕਿ ਸੀ ਪੂਰੀ ਲਾ ਕੇ ਅਸੀਂ ਉਮੀਦ ਵੀ ਲੈ ਕੇ ਜਾਣਾ। ਲੈ ਵੀ ਬਾਈ ਉਮੀਦ ਲਾ ਕੇ ਵੀ ਲੈ ਕੇ ਜਾਣਾਗਾ। ਤੇ ਉਹ ਬਾਈ ਨੇ ਲਾਇਆ ਸੀ 39,000 ਤੇ ਫੀਸ ਭਰੀ ਨਹੀਂ ਹੋਈ ਸੀਗੀ ਇਸ ਕਰਕੇ। ਤੇ ਲਓ ਵੀ ਬਾਕੀ ਹੁਣ ਤੁਹਾਨੂੰ ਹੁਣ ਆਪਾਂ ਰੋਟਾਵੇਟਰ ਕੰਨੀ ਲੈ ਕੇ ਚੱਲ ਜਾਂਗੇ ਤੇ ਰੋਟਾਵੇਟਰ ਕਿੱਦਾਂ ਦਾ ਗਾ, ਕਿੰਨੇ ਫੁੱਟਾ ਗਾ ਤੇ ਬੋਲੀ ਕਿਵੇਂ ਲੱਗੀ ਬਈ, ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਵੀਡੀਓ ਦੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਧੰਨਵਾਦ, ਸਤਿ ਸ਼੍ਰੀ ਅਕਾਲ।